ਉਹਦੇ ਵਿੱਚ ਜੀ ਇੱਕ ਅਸੀਂ ਬੰਦਾ ਜਿਹੜਾ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਹੈਗੇ ਹਾਂ, ਗੋਇੰਦਵਾਲ ਜੇਲ੍ਹ ਦੇ ਵਿੱਚ ਉਹ ਬੰਦ ਸੀਗਾ। ਬੇਸਿਕਲੀ ਜਿਹੜਾ ਇਹ ਲੜਕਾ ਸੀਗਾ, ਇਹਨੇ ਠਾਰ ਦਿੱਤੀ ਸੀਗੀ ਅੰਮ੍ਰਿਤਸਰ ਦੇ ਵਿੱਚ, ਜਿਹੜੇ ਸ਼ੂਟਰ ਮੇਨ ਜਿਹੜੇ ਪੰਜ ਬੰਦੇ ਮੌਕੇ ਤੇ ਆਏ ਸੀਗੇ ਤੇ ਉਹਨਾਂ ਨੂੰ ਬੇਸਿਕਲੀ ਇਹਨੇ ਪਿਛਲੇ ਦਿਨ ਠਾਰ ਦਿੱਤੀ ਸੀ। ਸੋ ਅਸੀਂ ਉਹਨੂੰ ਨੋਮੀਨੇਟ ਕੀਤਾ ਤੇ ਉਹਨੂੰ ਹੁਣ ਅਸੀਂ ਉਹਦੀ ਅਰੈਸਟ ਪਾਈ ਹੈ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ।
ਪ੍ਰਾਇਮਰੀ ਇਨਵੈਸਟੀਗੇਸ਼ਨ ਚ ਕੀ ਦੱਸਿਆ ਉਹਨੇ ਵੀ ਕਿੰਨੀ ਕੀ ਇਨਵੋਲਵਮੈਂਟ ਹੈਗੀ ਉਹਦੀ?
ਨਹੀਂ, ਜਿਵੇਂ ਮੈਂ ਤੁਹਾਨੂੰ ਦੱਸਿਆ ਜੀ, ਉਹਦੇ ਕੋਲ ਪਿਛਲੀ ਰਾਤ ਅੰਮ੍ਰਿਤਸਰ ਰਹੇ ਸੀਗੇ, ਸੋ ਉਹਦੀ ਇੰਨੀ ਇਨਵੋਲਵਮੈਂਟ ਸੀਗੀ। ਤੇ ਬਾਕੀ ਸਵੇਰੇ ਅਰਲੀ ਮਾਰਨਿੰਗ ਜਦੋਂ ਇਹ ਜਿਸ ਦਿਨ ਇਹ 14 ਮਾਰਚ 2022 ਨੂੰ ਜਿਸ ਦਿਨ ਇਹ ਸਾਰਾ ਵਾਕਿਆ ਘਟਿਆ ਉਸ ਦਿਨ ਮਾਰਨਿੰਗ ਉਹਦੇ ਘਰ ਤੋਂ ਹੀ ਚੱਲੇ ਤੇ ਸਾਰੀ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ। ਸੋ ਉਹਦੇ ਕਰਕੇ ਉਹ ਦੋਸ਼ੀ ਹੈ।
ਇੱਕ ਮਿੰਟ ਯਾਰ, ਅੱਛਾ ਮੈਨੂੰ ਦੱਸੋ ਕਿ ਜਿਹੜਾ ਹੁਣ ਨਾਮਜ਼ਦ ਕੀਤਾ ਕਿ ਨਾਮਜ਼ਦ ਉਦੋਂ ਹੀ ਕਰ ਲਿਆ ਸੀ ਤੇ ਪੀਓ ਸੀ ਜਾਂ?
ਉਦੋਂ ਹੀ ਨਾਮਜ਼ਦ ਕਰ ਲਿਆ ਸੀ। ਹੁਣ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਕਿ ਇਹ ਗੋਇੰਦਵਾਲ ਜੇਲ੍ਹ ਦੇ ਵਿੱਚ ਬੰਦ ਹੈ, ਸੋ ਪੀਓ ਸਾਡੇ ਕੇਸ 'ਚ ਪੀਓ ਸੀਗਾ, ਸੋ ਅਸੀਂ ਪੀਓ ਦੀ ਅਰੈਸਟ ਪਾਈ ਹੈ ਇਹਦੇ ਵਿੱਚ।
ਸਰ, ਗੋਇੰਦਵਾਲ ਜੇਲ੍ਹ ਦੇ ਵਿੱਚ ਕਿਸ ਮਾਮਲੇ 'ਚ ਬੰਦ ਸੀ? ਇਸੇ ਮਾਮਲੇ 'ਚ ਜਾਂ ਕੋਈ ਹੋਰ ਵੀ ਮਾਮਲਾ ਸੀ?
ਨਹੀਂ, ਇਸੇ ਮਾਮਲੇ 'ਚ ਅਸੀਂ ਇਹਦੀ ਅਰੈਸਟ ਹੁਣ ਪਾਈ ਹੈ ਨਾ ਜੀ। ਇਹ ਤੇ ਹੋਰ ਵੀ ਪਰਚੇ ਹੈ, ਹੋਰ ਮਾਮਲੇ 'ਚ ਆਰਮਜ਼ ਐਕਟ ਦਾ ਪਰਚੇ 'ਚ ਸੀਗਾ ਉੱਥੇ।
ਸਵਰਨ ਨਾਮ ਹੈ ਕਿ ਨਾਮ ਕੀ ਹੈ ਨਾ?
ਸਵਰਨ ਸਿੰਘ, ਅੰਮ੍ਰਿਤਸਰ ਦਾ ਰਹਿਣ ਵਾਲਾ ਜੀ ਇਹ।
ਇਹਦਾ ਕੋਈ ਕਬੱਡੀ ਨਾਲ ਕੋਈ ਸੀਗਾ ਕੋਈ?
ਨਹੀਂ, ਇਸ ਦਾ ਕਬੱਡੀ ਨਾਲ ਡਾਇਰੈਕਟਲੀ ਕੋਈ ਰਿਲੇਸ਼ਨ ਨਹੀਂ ਸੀ। ਇਹਨੇ ਇਹ ਹੈ ਕਿ ਇਹਨੇ ਉਹਨਾਂ ਨੂੰ ਸੇਫ ਸ਼ੈਲਟਰ ਪ੍ਰੋਵਾਈਡ ਕੀਤਾ ਸੀ ਇੱਕ ਦਿਨ ਪਹਿਲਾਂ ਜੀ। Thank you, thank you.